ਦੁਨੀਆ ਭਰ 'ਚ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਪੰਜਾਬ ਦੇ ਇਤਿਹਾਸਿਕ ਸ਼ਹਿਰ ਸਮਾਣਾ ਦੇ ਵੱਖ-ਵੱਖ ਗੁਰਦੁਆਰਿਆਂ, ਖਾਸ ਕਰ ਸਤਸੰਗ ਸਭਾ ਗੁਰਦੁਆਰੇ ਵਿਖੇ ਅਤੇ ਖਾਲਸਾ ਕਲੋਨੀ ਵਿੱਚ ਕਈ ਥਾਵਾਂ 'ਤੇ ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਤੜਕਸਾਰ ਤੋਂ ਹੀ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੀ ਹੈ। ਭਾਈ ਸਤਪਾਲ ਸਿੰਘ ਕੁਰਾਲੀ ਸਾਹਿਬ ਤੋਂ ਅਤੇ ਸਤਪ ਸਤਪਾਲ ਸਿੰਘ ਫਤਿਹਪੁਰ ਤੋਂ ਗੁਰਬਾਣੀ ਕੀਰਤਨ ਉਹਨਾਂ ਵੱਲੋਂ ਕੀਤਾ ਗਿਆ, ਸੰਗਤ ਨੂੰ ਨਿਹਾਲ ਕੀਤਾ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਜੀਵਨ ਦੀ ਜਾਂਚ ਹਨ, ਪ੍ਰੇਮ ਦਾ ਸੰਗੀਤ ਹਨ, ਬ੍ਰਹਮਾਂਡ ਦੇ ਮਾਲਿਕ ਹੈ, ਗਿਆਨ ਦਾ ਦੀਪ ਹਨ ਸ੍ਰੀ ਗੁਰੂ ਨਾਨਕ ਦੇਵ ਜੀ, ਜਿਹਨੇ ਦੁਨੀਆ ਨੂੰ, ਜਿਸ ਨੇ ਗੁਰੂ ਨਾਨਕ ਦੀ ਸਾਂਝੀ ਬਾਲਤਾ ਨੂੰ ਸਮਝਿਆ, ਉਹਨਾਂ ਕੇ ਵਿਚਾਰ ਨੂੰ ਸਮਝਿਆ, ਉਹਨਾਂ ਨੇ ਨਫ਼ਰਤ ਕੀ ਦੀਵਾਰ ਨੂੰ ਖਤਮ ਕਰ ਦਿੱਤਾ। ਆਜ ਦੀ ਲੋਕਾਂ ਨੂੰ ਉਹਨਾਂ ਦੇ ਦੱਸੇ ਮਾਰਗ 'ਤੇ ਅਤੇ ਉਹਨਾਂ ਦੀ ਵਿਚਾਰਧਾਰਾ 'ਤੇ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਅਪਣਾਉਣਾ ਹੋਵੇਗਾ, ਤਾਂ ਹੀ ਅਸੀਂ ਨਫ਼ਰਤ ਦੀ ਦੀਵਾਰ ਨੂੰ ਖਤਮ ਕਰ ਸਕਾਂਗੇ। ਔਰ ਇਹੀ ਸੱਚਾ ਉਹਨਾਂ ਕਾ ਪ੍ਰਕਾਸ਼ ਦਿਹਾੜਾ ਮਨਾਉਣ ਦਾ ਮੰਤਵ ਸਾਡਾ ਹੋਣਾ ਚਾਹੀਦਾ ਹੈ। ਤਾਂ ਹੀ ਗੁਰੂ ਨਾਨਕ ਦੇਵ ਜੀ ਕੇ ਪ੍ਰਕਾਸ਼ ਦਿਹਾੜੇ ਮਨਾਉਣ ਦੇ ਜਿਹੜੇ ਲੋਕ ਮਨਾਉਂਦੇ ਹਨ, ਉਹ ਸੁਪਨੇ ਵੀ ਲੋਕਾਂ ਦੇ ਪੂਰੇ ਹੋਣਗੇ ਔਰ ਦੁਨੀਆ ਦੇ ਵਿੱਚ ਸਾਂਝੀ ਬਾਲਤਾ, ਆਪਸੀ ਪ੍ਰੇਮ, ਭਾਈਚਾਰਾ ਮਜ਼ਬੂਤ ਹੋਵੇਗਾ।
ਲੜਕਾ ਵੀ ਉਹ ਨਾਲ ਜਾਈ ਜਾਂਦਾ, ਇਸ ਤਰ੍ਹਾਂ ਲਿਫਟ ਦੇ ਵਿੱਚ ਬੈਠੇ ਆਪਾਂ ਵੀ ਉੱਪਰ ਨੀਚੇ ਜਾਂਦੇ ਹਾਂ। ਉਹਨੂੰ ਮਹਿਸੂਸ ਹੁੰਦਾ ਹੁਣ ਦੂਜਾ ਪਤਾਲ ਆ ਗਿਆ, ਦੂਜਾ, ਤੀਜਾ, ਚੌਥਾ ਆ ਗਿਆ। ਜਿੱਥੇ ਵੀ ਜਾਓ ਉੱਥੇ ਆਵਾਜ਼ ਸੁਣਦੀ ਹੈ ਕੰਨਾਂ ਦੇ ਵਿੱਚ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਯਾਨੀ ਇਸੇ ਕਰਕੇ ਬਚਨ ਹੁੰਦਾ ਹੈ ਕਿ ਜੈ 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 ਸਭ ਜਗ ਪਿਓ, ਸਾਰੇ ਸੰਸਾਰ ਵਿੱਚ ਜੈ ਜੈਕਾਰ ਹੁੰਦੀ ਗੁਰੂ ਨਾਨਕ ਦੀ। ਤੋ ਗੁਰਮੁਖੋ ਕਦੋਂ ਸੌ, ਦੋ ਸੌ, ਚਾਰ ਸੌ, ਯਾਨੀ ਲੱਗਿਆ ਵੀ ਇੰਨੇ ਕੁ ਪਤਾਲਾਂ ਵਿੱਚ ਆ ਗਏ ਆ। ਉਹ ਲੜਕਾ ਜਿਹੜਾ ਸੀ ਉਹ ਪਹਿਲੀ ਵਾਰੀ ਪਤਾਲ ਵਿੱਚੋਂ ਲਿਆਂਦਾ। ਅਗਲੀ ਗੱਲ ਫਿਰ ਇੱਕ ਪ੍ਰਸ਼ਾਦ ਬਣਦਾ ਕਿਤੇ ਹੈ, ਕੀ ਕੀ ਪਾਇਆ ਸੀ ਇਹਦੇ ਵਿੱਚ? ਗੁਰੂ ਨਾਨਕ ਜਦੋਂ ਉੱਤਰ
ਤੇ ਤਾਂ ਹੀ ਪ੍ਰਗਟ ਹੋਣਾ ਹੈ। ਪਹਿਲਾਂ ਅੰਮ੍ਰਿਤ ਛਕ ਤੇ ਬਾਣੀ ਪੜ੍ਹ, ਨਿਤਨੇਮ ਦਾ ਪੱਕਾ ਹੋ। ਪਹਿਲਾਂ ਗੁਰੂ ਸਾਹਿਬ ਦਾ ਅੰਮ੍ਰਿਤ ਛਕ, ਪਹਿਲਾਂ ਰਜਿਸਟ੍ਰੇਸ਼ਨ ਕਰਾ, ਪਹਿਲਾਂ ਐਡਮਿਸ਼ਨ ਕਰਾ, ਫਿਰ ਨਾਲ ਨਾਮ ਜਪਿਆ ਕਰ, ਫਿਰ ਹੀ ਬੇੜਾ ਪਾਰ ਹੋਏਗਾ। ਸਾਰੀ ਸੰਗਤ ਨੂੰ ਸਤਿਗੁਰੂ ਜੀ ਦੇ ਆਉਣ ਦੀਆਂ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਸਾਡੇ ਅੰਦਰ ਵਾਕਈ ਪ੍ਰਗਟ ਹੋ ਜਾਣ।
ਪ੍ਰਗਟ ਹੋ ਜਾ ਤੇ ਉਹਦੇ ਅੱਗੇ ਅਰਦਾਸ ਕਰੀਏ, ਮਹਾਰਾਜ ਮਿਹਰ ਕਰ, ਸਾਡੇ ਅੰਦਰ ਪ੍ਰਗਟ ਹੋ ਜਾ, ਮਿਹਰ ਕਰ, ਸਾਡੇ ਅੰਦਰ ਇਹੋ ਜਿਹਾ ਦੀਵਾ ਜਗਾ ਜਿਹੜਾ ਉਹ ਦੀਵਾ ਸਾਨੂੰ ਰਾਹ ਵਿਖਾ ਕੇ ਸੱਚਖੰਡ ਲੈ ਜੇ।
ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ।
ਗੁਰੂ ਨਾਨਕ ਪਾਤਸ਼ਾਹ ਜੀ ਇੱਕ ਜੀਵਨ ਜਾਚ ਕਹਿ ਲਓ, ਇੱਕ ਪ੍ਰੇਮ ਦਾ ਸੰਗੀਤ ਕਹਿ ਲਓ, ਇੱਕ ਗਿਆਨ ਦਾ ਦੀਪ ਕਹਿ ਲਓ, ਪੂਰੇ ਬ੍ਰਹਮੰਡ ਵਾਸਤੇ, ਪੂਰੇ ਵਿਸ਼ਵ ਵਾਸਤੇ ਸਾਂਝੀਵਾਲਤਾ ਦਾ ਜੋ ਉਹਨਾਂ ਨੇ ਸੰਦੇਹਾ ਸੁਨੇਹਾ ਦਿੱਤਾ ਹੈ, ਅੱਜ ਜੇ ਕਿਤੇ ਉਸ ਸੁਨੇਹੇ ਨੂੰ ਅਪਣਾ ਲਿਆ ਜਾਵੇ ਤਾਂ ਜਿਹੜੀਆਂ ਸਾਡੀਆਂ ਆਪਸ ਵਿੱਚ ਨਫ਼ਰਤਾਂ ਜਾਂ ਵੰਡੀਆਂ ਨੇ, ਉਹ ਜਿਹੜੀਆਂ ਉਹਨਾਂ ਨੇ ਦੀਵਾਰਾਂ ਤੋੜੀਆਂ ਸੀ, ਆਪਣੇ ਆਪ ਟੁੱਟ ਜਾਣ। ਜੇ ਉਹਨਾਂ ਦੇ ਕਿਤੇ ਸਿਧਾਂਤ ਨੂੰ, ਉਹਨਾਂ ਦੇ ਗੁਰਬਾਣੀ ਦੇ ਵਿਚਾਰ ਨੂੰ ਜਿਹਨੇ ਵੀ ਸਮਝਿਆ, ਉਹ ਆਪਸ ਵਿੱਚ ਬਾਹਾਂ ਖੋਲ੍ਹ ਕੇ ਨਾ ਗਲਵੱਕੜੀ ਚ ਲੈਣ ਵਾਸਤੇ ਤਿਆਰ ਹੋ ਗਿਆ ਪੂਰੇ ਵਿਸ਼ਵ ਨੂੰ। ਗੁਰੂ ਨਾਨਕ ਦੀ ਵਿਚਾਰਧਾਰਾ ਹੀ ਐਸੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਬੀਜ ਬੀਜਿਆ ਸੀ ਦਸ਼ਮੇਸ਼ ਪਿਤਾ ਤੱਕ, ਉਹ ਸਾਰਾ ਦਰਸਾਉਂਦਾ ਇੱਕੋ ਹੀ ਹੈ, ਇੱਕ ਪਿਤਾ ਏਕਸ ਕੇ ਹਮ ਬਾਰਕ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ, ਔਰ ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਇਹਦੇ ਵਿੱਚ ਸਾਂਝੀਵਾਲਤਾ ਦੇ ਸੰਦੇਸ਼ ਤੋਂ ਬਾਹਰ ਕੁਝ ਹੈ ਨਹੀਂ। ਉਹਨਾਂ ਨੇ ਨਫ਼ਰਤ ਦੀਆਂ ਦੀਵਾਰਾਂ ਤੋੜੀਆਂ। ਅੱਜ ਕੁਝ ਸੌੜੀ ਸੋਚ ਕਰਕੇ ਅੱਜ ਉਹ ਫੇਰ ਦੀਵਾਰਾਂ ਜਿਹੜੀਆਂ ਨੇ ਵੱਖਰੀਆਂ ਵੱਖਰੀਆਂ ਆਪਣੀ ਆਪਣੀ ਡਫਲੀ ਵੱਖਰੀ ਵੱਖਰੀ ਵਜਾਣ ਕਰਕੇ, ਮੈਂ ਵੱਡਾ, ਮੈਂ ਮੇਰਾ ਧਰਮ ਵੱਡਾ, ਮੇਰਾ ਗੁਰੂ ਵੱਡਾ, ਬਸ ਇਹ ਆਪਣੇ ਆਪ ਨੂੰ ਇਹ ਬੜੀ ਦੁਖਦਾਈ ਇੱਕ ਚੀਜ਼ ਹੈ। ਲੋੜ ਹੈ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਮਨਾਉਣ ਦੀ ਜਿਹੜੀ ਮਨ ਵਿੱਚ ਚਾਅ ਹੈ ਨਾ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਪਦੇਸ਼ ਨੂੰ ਸਮਝਿਆ ਜਾਵੇ ਔਰ ਉਸ ਨੂੰ ਪ੍ਰਚਾਰ ਕੀਤਾ ਜਾਵੇ ਤੇ ਅਪਣਾਇਆ ਜਾਵੇ ਆਪਣੇ ਪਰਿਵਾਰਾਂ ਵਿੱਚ। ਬਸ ਮੈਂ ਤਾਂ ਇਹ ਕਹੂੰਗਾ, ਸਭ ਤੋਂ ਵੱਡੀ ਸੋਚ ਗੁਰੂ ਨਾਨਕ ਪਾਤਸ਼ਾਹ ਦੀ ਇਹ ਪ੍ਰਕਾਸ਼ ਉਹਨਾਂ ਦੇ ਜੋ ਪ੍ਰਗਟਿਆ, ਜਿਹੜੀ ਅਗਿਆਨਤਾ ਦੀ ਧੁੰਦ ਮਿਟਾਈ ਉਹਨਾਂ ਨੇ, ਅੱਜ ਇਸ ਧੁੰਦ ਨੂੰ ਮਿਟਾਉਣ ਦਾ ਸਾਡਾ ਵੀ ਕੁਝ ਫਰਜ਼ ਬਣਦਾ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.